ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੰਮ੍ਰਿਤਪਾਲ ਮਹਿਰੋ ਨੇ ਜਿਹੜੀ ਗੁੰਡਾਗਰਦੀ ਕੀਤੀ ਹੈ ਉਹਦੇ ਦੋ ਸਾਥੀਆਂ ਨੇ ਕੰਚਨ ਕੁਮਾਰੀ ਜਣ ਕੇ ਕਮਲ ਕੌਰ ਦਾ ਕਤਲ ਕੀਤਾ ਤੇ ਉਹ ਕਤਲ ਕੋਈ ਸੂਰਮਗਤੀ ਨਾਲ ਨਹੀਂ ਕੀਤਾ ਉਹਦੇ ਵਿੱਚ ਸਭ ਤੋਂ ਵੱਡੀ ਧੋਖਾ ਧੜੀ ਇਹ ਹੈ ਕਿ ਉਹਨੂੰ ਘਰ ਦੇ ਵਿੱਚੋਂ ਕਹਿੰਦੇ ਕਿਸੇ ਗੱਡੀ ਦੀ ਪ੍ਰਮੋਸ਼ਨ ਕਰਾਉਣੀ ਹੈ ਦਫਤਰ ਦੇ ਵਿੱਚ ਲਜਾਣ ਵਾਸਤੇ ਇੱਕ ਭਲੇਖਾ ਦੇ ਕੇ ਲੈ ਕੇ ਗਏ। ਫਿਰ ਗਾੜੀ ਕੋਲੋ ਚ ਹੁੰਦਾ ਕਿਸੇ ਸੁਨਸੁਨਾ ਜਗ੍ਹਾ ਦੇ ਉੱਪਰ ਲੈ ਗਏ ਉੱਥੇ ਉਹਨੂੰ ਗਾਲ ਖੋੜ ਕੇ ਮਾਰ ਦਿੱਤਾ ਗਿਆ। ਹੁਣ ਇੱਥੇ 1 ਮਿੰਟ ਵਾਸਤੇ ਥੋੜਾ ਜਿਹਾ ਧਿਆਨ ਦਿਓ। ਆ ਜਿਹੜੇ ਕਹਿੰਦੇ ਨੇ ਨਾ ਸਰੋਪੇ ਦੀ ਵਿਅਦਬੀ ਕਰਦੀ, ਪੱਗ ਦੀ ਦਸਤਾਰ ਦੀ ਵਿਅਦਬੀ ਕਰਦੀ। ਇਹਨਾਂ ਹਰਾਮਖੋਰਾਂ ਨੇ ਜਿਹੜਾ ਕਮਰਕਸ਼ਾ ਹੁੰਦਾ ਹੈ ਨਾ ਲੱਕ ਨਾਲ ਬੰਨਿਆ ਹੋਇਆ ਉਹ ਕਮਰਕਸ਼ੇ ਦੇ ਨਾਲ ਉਹ ਕਮਲਕੌਰ ਕੁੜੀ ਨੂੰ ਗਲ ਘੁੱਟ ਕੇ ਮਾਰਿਆ ਫਾਹਦੇ ਕੇ ਮਾਰਿਆ ਜਣ ਕੇ ਕਿੱਡੀ ਭੈੜੀ ਕਰਤੂਤ ਹਰਕਤ ਕੀਤੀ ਹੈ ਸੁਣ ਗੱਲ ਧਿਆਨ ਦਿਓ ਉਹ ਕਹਿੰਦਾ ਜਿਹਦੇ ਨਾਮ ਨਾਲ ਕੌਰ ਜਾਂ ਸਿੰਘ ਲੱਗਿਆ ਉਹਨੂੰ ਅਸੀਂ ਬਖਸ਼ਾਂਗੇ ਨਹੀਂ ਪਹਿਲੀ ਗੱਲ ਤਾਂ ਸੋਸ਼ਲ ਮੀਡੀਆ ਤੇ ਇੰਟਰਨੈਟ ਤੇ ਬਹੁਤ ਗੰਦ ਹੈ ਉਥੇ ਤੁਹਾਡੇ ਦੇ ਡਿਪੈਂਡ ਕਰਦਾ ਤੁਸੀਂ ਦੇਖਣਾ ਕੀ ਚਾਹੁੰਦੇ ਹੋ ਤੁਸੀਂ ਕਿਸੇ ਤੇ ਪਾਬੰਦੀ ਨਹੀਂ ਲਾ ਸਕਦੇ ਫਿਰ ਜਿਹੜਾ ਕੌਰ ਦੇ ਸਿੰਘ ਸ਼ਬਦ ਹੈ ਇਹਦਾ ਸਿੱਖੀ ਨਾਲ ਕੋਈ ਲੈਣਾ ਦੇਣਾ ਨਹੀਂ ਕੌਰ ਸ਼ਬਦ Hindu ਔਰਤਾਂ ਦੇ ਨਾਮ ਨਾਲ ਵੀ ਲੱਗਦਾ ਹੈ ਸਿੰਘ ਸ਼ਬਦ ਜਿਹੜਾ ਉਹ Hindu ਬੰਦਿਆਂ ਦੇ ਨਾਮ ਨਹੀਂ ਨਾਮ ਨਾਲ ਲੱਗਦਾ ਹੁੰਦੇ ਮੇ ਇੰਡੀਆ ਟੀਮ ਦੇ ਜਿਹੜੇ ਕ੍ਰਿਕਟਰ ਸਾਬਕਾ ਕਪਤਾਨ ਸੀ ਮਹਿੰਦਰ ਸਿੰਘ ਧੋਨੀ ਉਹਦਾ ਨਾਮ ਨਾਲ ਵੀ ਸਿੰਘ ਲੱਗਦਾ ਉਹ ਕਿਹੜਾ ਸਿੱਖ ਹੈ ਰਾਜਾ ਜੈ ਸਿੰਘ ਉਹਦਾ ਅਮਰ ਸ਼ਕੌਣ ਤੋਂ ਪਹਿਲਾਂ ਹੀ ਨਾਂ ਆ ਜਿਹੜੇ ਖੁਕਰੀਆਂ ਮਾਰਦੇ ਨੇ ਨਾ ਕਿਦੀ ਤੇ ਨਾਮ ਨਾਲ ਸਿੰਘ ਲੱਗਿਆ ਜਾਂ ਕੌਰ ਲੱਗਿਆ ਜੇ ਕੋਈ ਗਲਤ ਹਰਕਤ ਕਰੋ ਅਸੀਂ ਬਖਸ਼ਾਂਗੇ ਨਹੀਂ ਮੈਂ ਮੈਂਦੀ ਕਰਨੀ ਆ ਅਮਰਪਾਲ ਕਤੀੜ ਨੂੰ ਜਾ ਉਹਦੀਆਂ ਭੇਡਾਂ ਜਿਹੜੀਆਂ ਹੱਲਾਸ਼ੇਰੀ ਦਿੰਦਿਆਂ ਨੇ ਕਿ ਚੰਗਾ ਕੰਮ ਕੀਤਾ ਇੱਕ ਜਨਾਨੀ ਨੂੰ ਮਾਰ ਦੇਣਾ ਕਿੰਨੀ ਕਸੂਰਮਗਤੀ ਹੈ ਜਿਹੜਾ ਮਹਾਭਾਰਤ ਇੱਕ ਜੁਦ ਹੋਇਆ ਉਹ ਇੱਕ ਔਰਤ ਪਿੱਛੇ ਹੋਇਆ ਤੁਸੀਂ ਸਟੇਜਾਂ ਤੇ ਲਾਹਣ ਤਾਂ ਪਾਉਂਦੇ ਹੋ ਤੇ ਇਹਦਾ ਮਤਲਬ ਤੁਸੀਂ ਤਾਂ ਫਿਰ ਉਹਨਾਂ ਨਾਲ ਵੀ ਗਏ ਕੁਝ ਨਹੀਂ ਹੋ ਜੇ ਰਾਵਣ ਸੀਤਾ ਨੂੰ ਲੈ ਕੇ ਗਿਆ ਸੀ ਉਹਨੇ ਟੱਚ ਤੱਕ ਨਹੀਂ ਕੀਤਾ ਤੁਸੀਂ ਤਾਂ ਉਹਨਾਂ ਨਾਲ ਵੀ ਗਏ ਕੁਝ ਨਹੀਂ ਹੋ ਇੱਕ ਔਰ ਪਿਛੇ ਜਾਨੀ ਕਿ ਜਨਾਨੀਆਂ ਮਾਰਨ ਵਾਲੇ ਔਰਤਾਂ ਮਾਰਨ ਵਾਲੇ ਸੂਰਮੇ ਇੱਕ ਪਹਿਲਾਂ ਡਿਬਰੂਗੜ੍ਹ ਜੇਲ੍ਹ ਚ ਬੈਠਾ ਆਸ਼ਾ ਫੇਰ ਨਹੀਂ ਆਵਾਜ਼ ਹੁੰਦਾ ਫਿਰ ਤੁਮ ਕਹਿੰਦੇ ਹੁੰਦਾ ਕਹਿੰਦਾ ਜੇ ਕੋਈ ਹੋਰ ਆਊਗਾ ਸਾਹਮਣੇ ਹੁਣ ਤੈਨੂੰ ਮੈਂ ਗਣਾਉਣਾ ਬੰਦੇ ਦਾ ਪੁੱਤ ਬਣ ਕੇ ਉਹਨੂੰ ਮੂੰਹ ਕਰੀ ਸਭ ਤੋਂ ਪਹਿਲਾਂ ਨਾਨਕ ਸਰ ਵਾਲੇ ਬਲਾਦਕਾਰੀ ਤੂੰ ਜਾ ਕੇ ਫੜੇ ਉਹਨੂੰ ਤਾਂ ਪੈਸੇ ਲੈ ਕੇ ਸਮਝਾਉ ਤਾ ਕੀਤਾ ਉਹ ਕਿਉਂ ਨਹੀਂ ਮਾਰੇ ਫਿਰ ਆਇਆ ਇੱਕ ਬੰਤੇ ਵਰਗੇ ਬਾਂਦਰਾ ਪਿੰਦ ਦੇ ਨੇ ਦੋ ਮੁੰਡੇ ਉਹਨਾਂ ਦਾ ਜਿਹੜਾ ਜੱਟ ਬਾਂਦਰਾ ਵਾਲੇ YouTube ਚੈਨਲ ਆ ਨਾ ਉਹ ਫਰੋਲ ਕੇ ਦੇਖ ਲੋ ਉਨੀ ਗੰਦਗੀ ਤਾਂ ਕਮਲਕੌਰ ਨੇ ਕੁੰਪਾਈ ਨਹੀਂ ਹੋਣੀ ਜਿੰਨੀ ਉਹ ਗੰਦਗੀ ਪਾ ਰਹੇ ਨੇ ਨਾਲੇ ਬੰਦੇ ਕੌਣ ਨੇ ਉਹ ਤਾਂ ਤੁਹਾਡੇ ਸਿੱਖਾਂ ਦੇ ਐ ਜੱਟਾਂ ਦੇ ਮੁੰਡੇ ਨੇ ਨਾਲ ਹੀ ਹੋਰ ਗੱਲ ਕਹਿ ਦਨਾ ਸਨੀ ਲਿਆਉਣੀ ਸ਼ਰਿਆਮ ਕਹਿੰਦੀ ਐ ਕਿ ਮੈਂ ਸਿੱਖ ਪਰਿਵਾਰ ਵਿੱਚੋਂ ਆ ਤੇ ਉਹਦੀਆਂ ਅਸ਼ਲੀਲ ਵੀਡੀਓ ਹੋਰ ਵੀਡੀਓ ਕਿਹਨੇ ਦੇਖੀਆਂ ਹੋਣਗੀਆਂ ਸਭ ਨੂੰ ਪਤਾ ਹੈ ਆ ਜਿਹੜੀਆਂ ਬੀਬੀਆਂ ਸਾਡੇ ਘਰਾਂ ਵਿੱਚ ਨੇ ਨਾ ਜਿਨ੍ਹਾਂ ਕੋਲੇ ਫੋਨ ਨੇ ਜੇ ਤੁਸੀਂ ਰਿਸਰਚ ਕਰਨਾ ਹੋਵੇ ਉਹ ਡਿਲੀਟ ਪਾ ਤੁਸੀਂ ਕਰ ਦਿਓ ਫਿਰ ਵੀ ਸਾਹਮਣੇ ਆ ਜੂ ਇਹਨਾਂ ਦੀ ਗੱਲਾਂ ਬਾਤਾਂ ਚ ਪਤਾ ਲੱਗਦਾ ਹੁੰਦਾ ਵੀ ਸਣੀ ਲਿਉਣ ਦੀਆਂ ਸਣੀ ਲਿਉਣ ਦੀਆਂ ਵੀਡੀਓ ਨੇ ਦੇਖੀਆਂ ਹੋਈਆਂ ਨੇ ਆਪਣੇ ਆਪ ਨੂੰ ਭਲੇ ਮਾਸ ਨਾ ਬਣੋ ਦੂਜੀ ਗੱਲ ਜੇ ਤੁਸੀਂ ਉਸ ਕੁੜੀ ਨੂੰ ਇਹ ਕਹਿ ਕੇ ਮਾਰਿਆ ਕਿ ਉਹ ਗੰਦਗੀ ਪਾਉਂਦੀ ਸੀ ਅਸ਼ਲੀਲ ਹਰਕਤਾਂ ਕਰਦੀ ਸੀ ਫਿਰ ਸ਼ਰਿਆਮ ਲਲਕਾਰ ਕੇ ਮਾਰਦੇ ਨਾ ਫਿਰ ਉਹਨੂੰ ਲਜਾ ਕੇ ਤੁਸੀਂ ਮਾਰਤਾ ਡੈੱਡ ਬਡੀ ਉਹਦੀ ਲਕੋਣ ਦੀ ਕੋਸ਼ਿਸ਼ ਕਰਦੇ ਹੋ ਫਿਰ ਉਸੇ ਵਕਤ ਜਦੋਂ ਮਾਰ ਦਿੱਤਾ ਸੀ ਸਾਹਮਣੇ ਹੋ ਕੇ ਪੇਸ਼ ਹੁੰਦੇ ਪੁਲਿਸ ਦੇ ਵੀ ਅਸੀਂ ਇਹ ਕੰਮ ਕੀਤਾ ਹੈ ਡਰਪੋਕਾਂ ਦੀ ਨਿਸ਼ਾਨੀਆਂ ਇਹ ਬੁਝਦਲ ਕਹਿੰਦੇ ਆ ਤੁਹਾਨੂੰ ਔਰ ਜਿਹੜੇ ਬੰਦਿਆਂ ਨੂੰ ਇਹ ਧਮਕੀਆਂ ਦਿੰਦਾ ਹੈ ਭਾਵੇਂ ਕਿਸੇ ਕੁੜੀ ਨੂੰ ਧਮਕੀਨ ਦੇ ਵੀਡੀਓ ਸੁਣ ਲਿਓ ਮੇਰੇ ਨਾਲ ਕੰਟੈਂਟ ਕਰਿਓ ਮੇਰਾ ਫੋਨ ਨੰਬਰ 9056255202 ਹੈ ਜੇ ਅਮਰਤਪਾਲ ਇਸ ਤੋਂ ਬਾਅਦ ਕੋਈ ਹਰਕਤ ਕਰ ਗਿਆ ਜੇ ਵੀ ਇਹ ਹਰਕਤ ਤੋਂ ਬਾਅਦ ਕਰ ਜੇ ਜਿਵੇਂ ਇਹ ਕਹਿੰਦਾ ਫਿਰ ਬੰਦੇ ਦਾ ਪੁੱਤ ਬਣਾਵਾਂਗੇ ਨਾਲੇ ਹੱਥ ਨਹੀਂ ਲਾਉਂਦੇ ਨਾਲੇ ਕਾਨੂੰਨੀ ਕਾਰਵਾਈ ਦੇ ਮੁਤਾਬਕ ਟੰਗ ਕੇ ਦਿਖਾਵਾਂਗੇ ਫਿਰ ਦੱਸਾਂਗੇ ਵੀ ਕਿਹੜੇ ਭਾਅ ਵਿਕਦੇ ਆ ਇਹਦਾ ਮਤਲਬ ਜਿਹੜੇ ਆ ਕਮੈਂਟਾਂ ਵਿੱਚ ਵਾਹ ਵਾਹ ਕਰਦੇ ਨੇ ਚੰਗਾ ਕੀਤਾ ਤੁਸੀਂ ਚਾਹੁੰਦੇ ਹੋ ਵੀ ਕੌਮ ਦੇ ਮੱਥੇ ਤੇ ਕਲੰਕ ਲੱਗੇ ਇਹ ਕੋਈ ਸ਼ੋਰ ਮੰਗਤੀ ਆ ਜਿਹੜਿਆ ਤੁਹਾਡੇ ਸਰਸੇ ਵਾਲੇ ਕਿ ਬਰਬੀਆਂ ਕਤੀੜਾਂ ਬਲਾਤਕਾਰੀ ਨੇ ਆ ਜਿਹੜੇ ਨਰੰਕਾਰੀ ਨੇ ਤੁਸੀਂ ਆ ਫੜੇ ਨੇ ਉਹਨਾਂ ਨੂੰ ਤੁਸੀਂ ਕੀ ਕਰ ਲਿਆ ਮਾਰ ਦਿੱਤਾ ਉਹਨਾਂ ਨੂੰ ਤੁਸੀਂ ਸਣੀ ਲਿਉਣੀ ਸ਼ਰਿਆਮ ਕਹਿੰਦੀ ਆ ਉਦੋਂ ਤੱਕ ਪਹੁੰਚ ਹੈਗੀ ਆ ਜਾ ਕੇ ਉਹਨੂੰ ਮਾਰ ਸਕਦੇ ਹੋ ਪਤਾ ਹੈ ਬਿਹਾਰਲ ਟੋਕੜੇ ਕਰਕੇ ਬੋਰੀਆਂ ਚ ਭਵਾ ਦੂੰ ਉਧਰ ਨੂੰ ਮੂੰਹ ਨਹੀਂ ਹੋਇਆ ਉਹ ਤਾਂ ਇੱਕ ਬਿਹਾਰ ਦੀ ਕੁੜੀ ਆ ਅਸਾ ਇੱਥੇ ਇੱਕ ਹੋਰ ਕੰਟਰੋਵਰਸੀ ਹੋਣੀ ਆ ਉਹ Hindu ਪਰਿਵਾਰ ਵਿੱਚੋਂ ਆ ਠੀਕ ਹੈ ਉਹਨੇ ਨਾਮ ਬਰਤ ਲਿਆ ਕਮਲਕੌਰ ਰੱਖ ਲਿਆ ਜਿਹੜੀਆਂ ਸਾਡੀਆਂ ਸਿੰਗਰ ਕੁੜੀਆਂ ਨੇ ਕਿ ਉਹ ਸਾਰੀਆਂ ਜੱਟਾਂ ਦੀਆਂ ਨੇ ਕੋ ਸਾਰੀਆਂ ਸਿੱਖਾਂ ਦੀਆਂ ਨੇ ਉਹਨਾਂ ਨੇ ਵੀ ਕੋ ਨਾਮ ਰੱਖਿਆ ਨਾਮ ਅਕੌਰਵੀ ਐ ਉਹਦੇ ਗਾਣੇ ਸੁਣ ਲਿਓ ਕਿੰਨੇ ਕੁ ਭਲੀ ਮਾਨਸਾ ਹੋ ਸੁਣ ਲਿਓ ਗਾਣੇ ਉਹਦੇ ਉਧਰ ਨੂੰ ਤੁਸੀਂ ਮੂੰਹ ਨਹੀਂ ਕਰਦੇ ਉਹ ਕੁੜੀ ਨੂੰ ਤੁਸੀਂ ਘਰੋਂ ਲੈ ਕੇ ਗਏ ਉਹਨੂੰ 10 15 ਬੰਦੇ ਇਕੱਠੇ ਹੋ ਕੇ ਸਮਝਾ ਵੀ ਸਕਦੇ ਸੀ ਮਤਲਬ ਕੀ ਹੈ ਇਹਨਾਂ ਲੋਕਾਂ ਨੂੰ ਮੈਂ ਦੱਸਣਾ ਚਾਹੁੰਨਾ ਕਿ ਇਹਨਾਂ ਦਾ ਬਲੈਕ ਮੇਲنگ ਦਾ ਧੰਦਾ ਹੈਗਾ ਪੈਸੇ ਲੈਂਦੇ ਨੇ ਜਿਉ 5-7 ਲੱਖ ਦੇ ਦਿੰਦੀ ਮੰਨ ਜਾਂਦੀ ਫਿਰ ਉਹਨੂੰ ਕਿਹਨੇ ਮਾਰਨਾ ਸੀ ਹੁਣ ਬੰਦੇ ਦਾ ਪੁੱਤ ਪੁਲਿਸ ਨੇ ਬਣਾਉਣਾ ਚੰਗੀ ਤਰ੍ਹਾਂ ਹੁਣ ਕਹਿੰਦਾ ਸੀ ਗੰਦਗੀ ਸਾਫ ਕਰਨੀ ਹੈ ਕਿੱਥੋਂ ਕਿੱਥੋਂ ਗੰਦਗੀ ਸਾਫ ਕਰੋ ਇਹ ਗੱਲ ਕਹਿਣ ਲੱਗਾ ਸਿਰੇ ਦੀ ਇਹ ਮਸਲਾ ਹੈ ਜਿਹੜੀ ਦੀ ਬੈਕਗਰਾਉਂਡ ਹੈ ਨਾ ਇਹ ਮਸਲਾ ਹੈ ਇੱਕ ਉਹ ਤੂਫਾਨ ਫਿਰਦਾ ਹੁੰਦਾ ਨਾ ਮੁੰਡਾ ਉੱਤੇ ਸਰਦਾਈ ਬਣਾਉਂਦਾ ਉਹ ਵੀ ਮਸਲਾ ਹੈ ਇਸਾਈ ਹੈ ਔਰੰਗਜ਼ੇਬ ਨੇ ਵੀ ਇਦਾਂ ਕੀਤਾ ਸੀ ਤੇ ਇਹ ਵੀ ਇਦਾਂ ਕਰ ਰਹੇ ਨੇ ਮੈਂ ਬੈਠਾ ਆਪਣੇ ਘਰੇ ਸ਼ਰਿਆਮ ਤੈਨੂੰ ਕਦੀੜ ਕਹਿਣਾ ਵੀ ਤੂੰ ਡਰਪੋਕ ਬੰਦਾ ਹੈ ਜਨਾਨੀ ਮਾਰਨ ਵਾਲਾ ਔਰਤ ਮਾਰਨ ਵਾਲਾ ਕਦੇ ਸੂਰਮਾ ਨਹੀਂ ਹੋ ਸਕਦਾ ਤੁਸੀਂ ਕਿਹੜੇ ਗੁਰੂ ਸਾਹਿਬ ਦੀ ਗੱਲ ਕਰਦੇ ਹੋ ਗੁਰੂ ਪਾਸ਼ਾ ਕਹਿੰਦੇ ਬੱਚੇ ਤੇ ਨਿਹੱਥੇ ਤੇ ਔਰਤ ਤੇ ਭੱਜੇ ਜਾਂਦੇ ਤੇ ਬਾਹਰ ਨਹੀਂ ਕਰਨਾ ਜਿਹੜੀ ਔਰਤ ਤੇ ਬਾਹਰ ਕੀਤਾ ਧੋਖੇ ਨਾਲ ਤੁਸੀਂ ਕੀਤਾ ਕਿੱਥੇ ਲਿਖਾ ਦਿਓਗੇ ਜਿੰਨਾ ਗੰਦ ਐਸ ਵਕਤ ਸੋਸ਼ਲ ਮੀਡੀਆ ਤੇ ਹੈਗਾ ਉਹੜਾ ਸੁਖਰਤੀਆਂ ਫੜਿਆ ਗਿਆ ਉਹ ਕੁੜੀ ਹਲੇ ਵੀ ਹੈਗੀ ਆ ਉਹ ਸਾਰਾ ਕੁਝ ਔਨ ਰਿਕਾਰਡ ਪਿਆ ਉਹਨਾਂ ਗੰਦ ਕਿਸ ਨੇ ਬੋਲਿਆ ਆ ਪ੍ਰੋਡਿਊਸਰ ਨੇ ਕੀ ਕੁਛ ਕੀਤਾ ਉਹਦੇ ਵੱਲ ਮੂੰਹ ਹੋਇਆ ਤੁਹਾਡਾ ਮਰਦੇ ਦੀ ਜਨਾਨੀ ਸਭ ਦੀ ਭਾਬੀ ਬਣ ਜਾਂਦੀ ਐ ਇਹ ਸਭ ਨੂੰ ਪਤਾ ਐ ਤੁਸੀਂ ਇਹ ਜਿਹੜਾ ਕਾਰਾ ਕੀਤਾ ਨਾ ਇਹ ਮਰਦਾਂ ਵਾਲਾ ਕੰਮ ਨਹੀਂ ਇਹ ਸੂਰਮਿਆਂ ਵਾਲਾ ਕੰਮ ਨਹੀਂ ਬੁੱਢਲਾਂ ਵਾਲਾ ਕੰਮ ਐ ਇਹ ਔਰ ਪੂਰੀ ਕੌਮ ਦੇ ਮੱਥੇ ਤੇ ਕਲੰਕ ਐ ਕਿਹਾ ਕਰਨਗੇ ਵੀ ਆ ਸਿੱਖ ਕੌਮ ਦੇ ਵਿੱਚ ਨੀਲੇ ਚੋੜਿਆਂ ਵਾਲੇ ਜਨਾਨੀਆਂ ਨੂੰ ਔਰਤਾਂ ਨੂੰ ਮਾਰਨ ਵਾਲੇ ਯੋਧੇ ਨੇ ਔਰ ਮੈਂ ਲਾਸਟ ਵਿੱਚ ਬੇਨਤੀ ਕਰਨੀ ਹੈ ਇਹ ਅਮਰਤਪਾਲ ਮਹਿਰੋ ਜੀ ਨੂੰ ਵੀ ਧਮਕੀ ਦਿੰਦਾ ਮੈਨੂੰ ਫੋਨ ਕਰਿਓ ਇਹਨੂੰ ਬਣਾਵਾਂਗੇ ਬੰਦੇ ਦਾ ਪੁੱਤ ਜਿੱਥੇ ਮਰਜੀ ਟਾਈਮ ਪਾਉਣਾ ਟਾਈਮ ਪਾ ਲਈ ਜਿੱਥੇ ਮਰਜੀ ਕਿਹਨੂੰ ਉੱਤੇ ਕੱਢ ਕੇ ਗੱਲ ਕਰਾਂਗੇ ਪਰ ਤੈਨੂੰ ਪਹਿਲਾਂ ਪੁੱਛਾਂਗੇ ਬੰਦੇ ਵਿੱਚ ਵਹਾ ਕੇ ਵੀ ਉਹ ਕੁੜੀ ਨੂੰ ਕਿਉਂ ਮਾਰਿਆ ਇਹ ਤੁਸੀਂ ਗੰਦਗੀ ਸਾਫ਼ ਕਰਨੀ ਆ ਨਾ ਪਹਿਲਾਂ ਜਿਹੜੇ ਆਪਣੇ ਗੁਰਦੁਆਰਿਆਂ ਵਿੱਚ ਆਹ ਡੱਬੇ ਦੇ ਵਿੱਚ ਇੱਕ ਚਿੱਟਾ ਬੇਦਾ ਗਰੰਤੀ ਫੜਿਆ ਅੱਜ ਕੱਲ ਦੀ ਗੱਲ ਹੈ ਉਧਰ ਮੂੰਹ ਹੋ ਗਿਆ ਤੁਹਾਡਾ ਸ਼ਰਮ ਨਹੀਂ ਆਉਦੀ ਸਾਨੂੰ ਕੀ ਗੱਲਾਂ ਕਰਨ ਲੱਗੇ ਆਸੀਂ ਔਰ ਤੇਰੇ ਕੋਲ অথੋਰੀਟੀ ਕੀ ਹੈ ਪੰਜਾਬ ਕੱਲੇ ਸਿੱਖਾਂ ਦਾ ਸਭ ਦਾ ਸਾਝਾ ਪੰਜਾਬ ਦਾ ਸਾਡੇ ਹੱਥਾਂ ਵਿੱਚ ਫੋਨ ਆ ਜਿਹਨੇ ਕੋਈ ਦੇਖਣਾ ਦੇਖੇ ਨਹੀਂ ਦੇਖਣਾ ਨਾ ਦੇਖੇ ਤੁਸੀਂ ਹੁੰਦੇ ਕੌਣ ਹੋ ਇਹ ਗੱਲ ਕਰਨ ਵਾਲੇ ਮੈਂ ਖਟੋ ਕੇ ਕਹਿਣਾ ਕਿ ਉਹ ਕੁੜੀ ਨਾਲ ਧੱਕਾ ਹੋਇਆ ਸਾਰੇ ਪਰਿਵਾਰ ਨੂੰ ਉਹ ਬਾੜਦੀ ਸੀ ਕਿ ਕਹੇ ਅਸੀਂ ਰੁਪਏ ਦੇ ਦਿੰਦੇ ਘਰ ਬਣਾਉਂਦੇ ਤੇਰੇ ਕੋਲੇ ਰੁਪਏ ਕਿਥੋਂ ਆਉਂਦੇ ਖਤੀੜੇ ਤੂੰ ਰੁਪਏ ਕਿਥੋਂ ਲੈ ਕੇ ਆਉਣਾ ਤੂੰ ਤਾਂ ਆਪ ਲੋਕਾਂ ਤੋਂ ਮੰਗ ਕੇ ਪੈਸੇ ਇਕੱਠੇ ਕਰਦਾ ਬਲੈਕਮੇਲ ਕਰਕੇ ਤੂੰ ਪੈਸੇ ਇਕੱਠੇ ਕਰਦਾ ਤੁਹਾਡੇ ਕੋਲ ਬੈਂਕ ਲੱਗੀ ਆ ਇਹ ਚਿੱਟਾ ਵੇਚਦੇ ਹਾਂ ਇਦਾਂ ਹੀ ਤੁਹਾਡੇ ਕੋਲੇ ਲੋਕਾਂ ਦੀਆਂ ਦਰਹਾਈਆਂ ਕੀਤੀਆਂ ਹੋਈਆਂ ਪੈਸੇ ਇਕੱਠੇ ਹੁੰਦੇ ਆ ਔਰ ਦੂਜੀ ਗੱਲ ਸਾਡੇ ਜਿਹੜੇ ਕੌਮ ਦੇ ਚੌਧਰੀ ਉਹਨੂੰ ਬੇਨਤੀ ਕਰਨੀ ਚਾਹਣਾ ਜਿਹੜੇ ਕਹਿੰਦੇ ਅਮਰਤਪਾਲ ਜਿੰਦਾਬਾਦ ਅਮਰਤਪਾਲ ਮੇਹਰੋ ਨਾ ਕਥਾਬਾਜ ਕੈ ਨਾ ਕਿਸੇ ਗੁਰੂ ਘਰ ਦਾ ਕੋਈ ਗ੍ਰੰਥੀ ਹੈ ਨਾ ਸ਼੍ਰੋਮਣੀ ਮਿੰਨਰ ਦਾ ਕੋਈ ਮੈਂਬਰ ਹੈ ਇਹ ਗੁੰਡਾ ਅੰਸਰ ਨੇ ਇਹ ਕਿਥੇ ਸਿਰੇ ਤੇ ਗੱਲ ਹੋਰ ਕਹਿਣੀਆਂ ਸੁਣਿਓ ਗੱਲ ਕੌੜੀ ਆ ਜਦੋਂ ਇਹ ਕਹਿੰਦੇ ਨੇ ਨਾ ਕਿ ਅਕਾਲ ਤਖਤ 'ਤੇ ਹਮਲਾ ਹੋਇਆ ਅਟੈਕ ਹੋਇਆ ਬਿਲਕੁਲ ਨਹੀਂ ਇੰਡੀਆ ਦੀ ਆਰਮੀ ਨੇ ਜਿਹੜੇ ਅਕਾਲ ਤਖਤ 'ਤੇ ਖੂਖਾਰ ਗੁੰਡੇ ਬੈਠੇ ਸੀ ਉਹਨਾਂ ਤੋਂ ਅਕਾਲ ਤਖਤ ਨੂੰ ਆਜ਼ਾਦ ਕਰਵਾਇਆ ਉਹ ਖੂਖਾਰ ਜਿਹੜੇ ਗੁੰਡੇ ਸੀ ਭਿੰਡਰਾਂਵਾਲੇ ਦੇ ਚਮਚੇ ਜਾਂ ਭਿੰਡਰਾਂਵਾਲਾ ਉਹਨਾਂ ਤੋਂ ਅਕਾਲ ਤਖਤ ਨੂੰ ਆਜ਼ਾਦ ਕਰਵਾਇਆ ਸੀ ਤੇ ਇਹੀ ਅਮਰਤਪਾਲ ਮੈਰੋਬਰਗ ਜਿਹੜੇ ਪੂਲੇ ਦੀ ਰੀਸ ਕਰਦੇ ਆ ਅਛਾ ਜੀ ਵੀਡੀਓ ਜਦੋਂ ਆਈ ਨਾ ਇਹ ਪੂਰਾ ਡਰਿਆ ਹੋਇਆ ਮਤਲਬ ਹੁਣ ਦੁਬਾਰੇ ਜਿਹੜੀ ਵੀਡੀਓ ਪਾਈ ਅਕੇ ਅਸੀਂ ਪੰਜਾਬ ਦੀ ਗੰਦਗੀ ਸਾਫ ਕਰ ਲਈਏ ਵੀ ਲੋਕ ਥੋੜਾ ਬਹੁਤਾ ਮੇਰੇ ਹਮਦਰਦ ਬਣ ਮੇਰੇ ਜਣ ਕੇ ਪਿੱਛੇ ਖੜਨ ਵੀ ਹਵਾ ਬਣ ਜੀ ਪਰ ਲੋਕਾਂ ਨੂੰ ਪਤਾ ਨਹੀਂ ਵੀ ਜਿਹਨਾਂ ਜੂਨ 84 ਦਾ ਅਤਵਾਦ ਦਾ ਦੌਰ ਦੇਖਿਆ ਉਦੋਂ ਇਹ ਜਿਹੜੀਆਂ ਖਤੀੜਾਂ ਨੇ ਰੋਲੇ ਪਾਏ ਸੀ ਇਹ ਸ਼ਰਿਆਂ ਨੂੰ ਪਤਾ ਔਰ ਜਿਹੜੀ ਵੀ ਕੋਈ ਕੁੜੀ ਫੇਸਬੁੱਕ ਤੇ ਜਾਂ ਇੰਸਟਾਗ੍ਰam ਤੇ ਜਾਂ YouTube ਚੈਨਲ ਤੇ ਕੋਈ ਵੀਡੀਓ ਪਾਉਂਦੀ ਹੈ ਪਹਿਲੀ ਗੱਲ ਤਾਂ ਉਹਨੂੰ ਬੇਨਤੀ ਹੈ ਵੀ ਜਿਹੜੇ ਜੇ ਤੁਸੀਂ ਸਿੱਖ ਹੋਣ ਦੇ ਨਾਂ ਤੇ ਪੰਜਾਬੀ ਹੋਣ ਦੇ ਨਾਂ ਤੇ ਕੋਈ ਵੀਡੀਓ ਪਾਉਂਦੇ ਹੋ ਤੁਹਾਨੂੰ ਆਪਣੇ ਆਪ ਅਕਲ ਦੀ ਲੋੜ ਹੈ ਵੀ ਇਹੋ ਜਿਹੀ ਵੀਡੀਓ ਨਾ ਪਾਈਏ ਜਿਹੜੀ ਪਰਿਵਾਰਾਂ ਵਿੱਚ ਅਸੀਂ ਦੇਖ ਨਹੀਂ ਸਕਦੇ ਇਹ ਜ਼ਰੂਰੀ ਹੈ ਮੈਂ ਕਦੇ ਨਹੀਂ ਇਹ ਕਹਿੰਦਾ ਵੀ ਤੁਸੀਂ ਗੰਦ ਪਾਓ ਅਜਿਹਾ ਇਹ ਕਹਿੰਦੇ ਨੇ ਵੀ ਜੇ ਕੋਈ ਸੁਣਦਾ ਹੈ ਉਹ ਸੁਣੀ ਜਾਵੇ ਪਰ ਤੁਹਾਨੂੰ ਹੱਕ ਕੀ ਹੈ ਤੁਹਾਡੇ ਕੋਲੇ ਕੋਈ ਕਾਨੂੰਨ ਤੁਹਾਡੇ ਕੋਲੇ ਕੋਈ ਪੁਲਿਸ ਦਾ ਉਹਦਾ ਤੁਸੀਂ ਕੋਈ ਲੀਡਰ ਹੋ ਜਿਹੜਾ ਲੋਕਾਂ ਨੂੰ ਤੁਸੀਂ ਤਾਂ ਮੂਰਖ ਬਣਾਉਣ ਲੱਗਿਓ ਇੱਥੇ ਲਾਂਟ ਪਰਸ ਨੂੰ ਵੀ ਪੈਣੀ ਆ ਵੀ ਤੁਸੀਂ ਅੱਖਾਂ ਬੰਦ ਕਰਕੇ ਬੈਠੋ ਬੰਦਾ ਸ਼ਰਿਆਮ ਧਮ ਕਹਿੰਦੇ ਹੀ ਜਾਂਦਾ ਇਦੋਂ ਬਾਅਦ ਜਿਹੜਿਆ ਮੈਂ ਵੀਡੀਓ ਪਾਉਣ ਲੱਗਾ ਨਾ ਜੇ ਅਮਰਤਪਾਲ ਮਹਿਰੋ ਕੋਈ ਹਰਕਤ ਕਰੂਗਾ ਮੈਂ ਸ਼ਰਿਆਮ ਕਹਿੰਦਾ ਕੋਈ ਧਮਕੀ ਨਹੀਂ ਔਰ ਅਸੀਂ ਕਹਦੇ ਹੱਥ ਵੀ ਨਹੀਂ ਲਾਉਣਾ ਕਾਨੂੰਨੀ ਤੌਰ ਤੇ ਟੰਗ ਕੇ ਦਿਖਾਉ ਜੇ ਤੂੰ ਬਾਅਦ ਕੋਈ ਹਰਕਤ ਉਹਦੀ ਸਾਹਮਣੇ ਆ ਗਈ ਤਾਂ ਬੰਦੇ ਦਾ ਪੁੱਤ ਬਣ ਕੇ ਨਾ ਪੰਜਾਬ ਵਿੱਚ ਰਹਿਣਾ ਰਹਿ ਤੇ ਨਹੀਂ ਤੂੰ ਮੁਸਲਾ ਹੈਗਾ ਤੇ ਟੱਪ ਜਾ ਫਿਰ ਬਾਰਡਰ ਪਾਕਿਸਤਾਨ ਜਾ ਲੋੜ ਨਹੀਂ ਤੇਰੇ ਵਰਗੀਆਂ ਕੀੜਾਂ ਦੀ ਸਾਡੀ ਕੌਮ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ